ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਹੋਣੀ ਹੈ ਜੀ ਆਪਣੇ ਪਿੰਡ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਬੋਲੀ ਜੀ। ਉੱਥੇ ਜਾ ਕੇ ਦੇਖਦੇ ਹਾਂ ਕਿੱਥੋਂ ਬੋਲੀ ਸਟਾਰਟ ਹੁੰਦੀ ਆ ਤੇ ਕਿੱਥੇ ਜਾ ਕੇ ਖਤਮ ਹੁੰਦੀ ਆ। ਆਹ ਆ ਗਈ ਸੰਗਤ ਜੀ ਬੋਲੀ ਦੇਣ ਵਾਸਤੇ। ਗੁਰੂ ਘਰ ਦੀ ਜ਼ਮੀਨ ਦੀ ਬੋਲੀ ਹੋਣੀ ਆ। ਦੇਖਦੇ ਆ ਬੋਲੀ ਕਿੱਥੇ ਤੱਕ ਜਾਂਦੀ ਆ, ਲੱਖ ਤੱਕ ਜਾਂਦੀ ਆ ਕਿ ਟੱਪਦੀ ਆ। ਇੰਨੀ ਸੰਗਤ ਪਹੁੰਚ ਗਈ। ਹੂੰ ਆਹ ਬੈਠੀ ਆ ਕਮੇਟੀ, ਆਹ ਬੰਦਾ ਬੈਠਾ ਬੋਲੀ ਦੇਣ ਵਾਲਾ।
ਇਹ ਮੋਕ ਵੀ ਛੱਡੂ। ਮੋਖਾ ਕਹਿੰਦੇ ਪਿਛਲੀ ਵਾਰੀ ਬੋਲੀ ਦੇ ਕੇ ਐਤਕੀ ਸਾਈਡ ਤੇ ਬਹਿ ਗਿਆ,
ਮਿਸ ਮਾਰ ਗਿਆ।
ਡੌਬ ਚ ਆ ਗਿਆ।
ਆ ਜਾਓ ਬਾਈ, ਉਰੇ ਆ ਜਾਓ।
ਵੀ ਕੈਂਸਲ ਮੰਨੀ ਜਾਊਗੀ। ਬਾਕੀ ਵਾਲਾ ਨਹੀਂ ਬਿਆਨਾ ਦਿੰਦਾ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਅੱਜ ਹੀ ਬੋਲੋ ਨਾ, ਅਨਾਉਂਸਮੈਂਟ ਵੀ ਕਰੋ ਵੀ ਕੈਂਸਲ ਮੰਨੀ ਜਾਊ ਬੋਲੀ ਭਾਈ।
ਸੰਗਤ ਜੀ, ਬੇਨਤੀ ਇਹ ਹੈ, ਪਹਿਲਾਂ ਆਪਾਂ ਜ਼ਮੀਨ ਦੀ ਬੋਲੀ ਕਰਨ ਤੋਂ ਪਹਿਲਾਂ ਜਿਹੜੀਆਂ ਸ਼ਰਤਾਂ ਨੇ, ਦੀ ਲੈਣੀ ਚੱਲਦੀ ਦੇਣੀ, ਠੀਕ ਹੈ? ਟਰਾਂਸਫਾਰਮ ਚੱਲਦਾ ਲੈਣਾ ਤੇ ਚੱਲਦਾ ਦੇਣਾ। ਜੇਕਰ ਸੀਜ਼ਨ ਤੋਂ ਪਹਿਲਾਂ ਮੋਟਰ ਤੇ ਬੁਸ਼ ਕੇਰਾਂ ਕਮੇਟੀ ਨੇ ਲਵਾ ਕੇ ਦੇਤੇ, ਫਿਰ ਤਾਂ ਦੇਖੋ ਗਰੰਟੀ ਹੈਗੀ, ਉਹ ਤੋਂ ਬਾਅਦ ਵਾਹਣ ਲੈਣ ਵਾਲੇ ਦੀ। ਜੇ ਉਹਨੇ ਪਹਿਲਾਂ ਨਾ ਲਵਾਏ ਵੀ ਮੋਟਰ ਸਹੀ ਚੱਲਦੀ ਹੈ, ਤਾਂ ਛੇ ਮਹੀਨਿਆਂ ਦੀ ਕਮੇਟੀ ਦੀ ਗਰੰਟੀ ਹੋਊ, ਪਿਛਲੇ ਵਾਰ ਵੀ ਅਪਣਾਈ ਸੀ, ਠੀਕ ਹੈ? ਤੇ ਉਹ ਤੋਂ ਬਾਅਦ ਜਿਹੜਾ ਗਾਹਾਂ ਘੁੰਮਣ ਵਾਲਾ ਵਾਹਣ, ਉਹ 'ਚ ਕੰਪਿਊਟਰ ਕਰਾ ਵੀ ਲਵਾ ਕੇ ਦੇਵਾਂਗੇ। ਜਿਹੜਾ ਛਾਪੜੀ ਵਾਲਾ ਵਾਹਣ ਆ, ਉਹ ਸਾਫ਼ ਆ, ਉਹ 'ਚ ਲਵਾ ਕੇ ਨਹੀਂ ਦਿੰਦੇ, ਉਹ 'ਚ ਪਰ ਲੱਗ ਗਿਆ ਜੀ।
ਉਹਦਾ ਪਰ ਲੱਗ ਗਿਆ ਸੀ, ਉਹ ਚ ਮਿੱਟੀ ਪਈ ਕਰਕੇ ਉਹ
ਸੁਣ ਲਓ ਇਹ ਗੱਲਾਂ ਸਾਰੀਆਂ, ਉਹ 'ਚ ਮਿੱਟੀ ਪਈ ਕਰਕੇ ਆ। ਬਾਕੀ ਜਿਹੜਾ ਦੋਗਣ ਵਾਲਾ ਵਾਹਣ ਐਤਕੀ ਵਿੱਚ ਵਾਲਾ, ਉਹਦਾ ਫਰਕ ਆ ਚਾਨੇ ਦਾ।
ਤਾਂ ਝੋਲੀਆਂ ਪੈ ਜਾਂਦੇ ਨੇ।
ਤੇ ਦੂਜਾ ਨੰਬਰ ਪੰਜ ਹਜ਼ਾਰ ਕਿੱਲੇ ਦਾ ਬਿਆਨਾ ਪਈ, ਠੀਕ ਹੈ? ਹੁਣ ਪਿਛਲੀ ਵਾਰੀ ਇੱਕ ਦੋ ਬੰਦੇ ਬੋਲੀ ਦੇ ਕੇ ਬਾਅਦ ਚ ਮਿਸ ਕਰਕੇ ਫਿਰ ਔਖਾ ਹੋ ਜਾਂਦਾ ਤੁਹਾਨੂੰ ਆਪ ਹੀ ਸਿੱਧਾ ਸਾਰੇ।
ਇਹ ਬਿਆਨਾਂ ਦਾ ਧਿਆਨ
ਇਹਦਾ ਟਾਈਮ ਆ ਬਿਆਨੇ ਦਾ,
ਹਾਂ ਹੈ,
ਰਹਿੰਦਾ, ਫਿਰ ਬੰਨਣ ਦਾ
ਟਾਈਮ ਕਿੰਨਾ
ਬਿਆਨੇ ਦਾ ਇੱਕ ਦਿਨ ਹੀ ਟਾਈਮ ਦਿੱਤਾ ਜਾ।
ਰਾਤੀ ਹੈ ਜਾਂ ਘਟ ਕੇ।
ਇੱਕ ਦਿਨ ਦੀ ਟਾਈਮ ਹੈ
ਕੱਲ ਕੱਲ ਨੂੰ ਪੈਸੇ ਦੇਣੇ
ਤੇ ਬੋਲੀ ਕੈਂਸਲ ਮੰਨੀ ਜਾਊ।
ਹੈ
ਪੈਣਗੇ ਜਿਹੜਾ ਭਈ ਜਿਹਦੇ ਬੋਲੀ ਲਈ ਹੈ ਜਿਹਨੇ।
ਹਾਂ ਯਾਰ, ਕਰ ਲਓ ਸ਼ੁਰੂ।
ਨਹੀਂ, ਉਦੋਂ ਪਿਛਲੇ ਦੀ ਬੋਲੀ ਮੰਨੀ ਜਾਊ। ਬਾ ਗੁਰੂ ਘਰ ਦੀ ਬੋਲੀ ਬੋਲਦੇ ਹਾਂ। ਕਿੰਨੇ ਤੋਂ ਬੋਲਣੀ ਹੈ?
ਖੜ ਜਾ, ਆਪਾਂ ਲਿਖੀ ਦਿੰਦੇ ਫਿਰ।
ਚੋਰੀ ਹੋ ਗਈ ਸੀ ਚੱਲਦੇ ਹੀ ਦੇਣਾ, ਚੱਲਦੇ ਹੀ ਅਗਲੇ ਤੋਂ ਲੈਣਾ, ਅਗਲਾ ਆਪੀ ਦੇਊ ਜੇ ਕੋਈ ਚੋਰੀ ਵੀ ਹੋ ਗਿਆ।
ਮਿਲੂ ਤਾਂ ਜੀ ਕਾਪੀ ਨੂੰ ਮਿਲੂਗਾ,
ਕਾਪੀ ਤੋਂ ਮਿਲੂਗਾ ਨਾ, ਕਾਪੀ ਤੇ ਮਿਲੂ।
ਸੱਤਰ ਹਜ਼ਾਰ ਦੀ ਬੋਲੀ ਭਾਈ ਗੁਰਦੁਆਰਾ ਸਾਹਿਬ ਦੀ ਹੈ ਪਹਿਲਾਂ।
ਜਾਣ ਦੀ ਲੋੜ ਹੀ ਨਹੀਂ, ਉਹਦਾ ਕਾਪੀ
ਜਿਹੜਾ ਗਾਹਾਂ ਵਾਲਾ ਵਾਹਨ ਘੁੰਮਣ ਵਾਲੇ ਤੇ ਉਹਦੀ ਬੋਲੀ ਚੱਲ ਰਹੀ ਹੈ, ਉਸੇ ਦੀ ਗੱਲ ਚੱਲੂ ਪਹਿਲਾਂ। ਕਈ ਵਾਰੀ ਧੋਖਾ ਰਹਿ ਜਾਂਦਾ।
ਉਹ ਕਾਨੂੰਨ ਜੀ ਉਹਦਾ ਉਹ ਜਿਹੜਾ ਮਰਜ਼ੀ ਲਿਆਓ।
ਲਓ ਜੀ, ਸੱਤਰ ਹਜ਼ਾਰ
ਉਹਦਾ ਲਿਆਉਣਾ ਉਹਨੂੰ ਕੋਈ ਇਹਦੇ ਲਈ ਠੇਕੇ ਦੇ ਵਾਹਣ।
ਜਾਣਾ ਵੀ ਪਊ ਤਾਂ ਜਾਵਾਂਗੇ ਐ ਥੋੜ੍ਹੀ।
ਨਾ ਜਾਵਾਂਗੇ।
ਜੇ ਕੋਈ ਕਾਗਜ਼ੀ ਕਾਰਵਾਈ ਜੇ ਫਰਕ ਹੋਇਆ ਤਾਂ ਗੁਰਦੁਆਰਾ ਸਾਹਿਬ ਦੀ ਕਮੇਟੀ
ਉਹਦਾ ਅਗਲੇ ਦਾ।
ਆ ਢੋਲ ਜਿਵੇਂ ਤੁਸੀਂ ਦੂਜੇ ਨੂੰ ਕਹਿੰਦੇ ਹੋ ਕਮੇਟੀ ਨੂੰ ਲਿਆ ਕੇ ਤੜਕੇ ਆਏ ਅੱਜ। ਉਹ ਨਹੀਂ, ਤੁਸੀਂ ਗੁਰਦੁਆਰੇ ਦਾ ਕੰਮ ਆਪੀ ਕਮੇਟੀ ਲਿਆ ਕੇ ਰੱਖ।
ਨਹੀਂ, ਖਰਚਾ ਕਾਹਦਾ ਚਾਚਾ ਜੀ? ਇਹ ਤਾਂ ਕਹਿੰਦੇ ਨੇ ਵੀ ਜੇ ਮੰਨ ਲਓ ਮੱਚ ਗਿਆ ਢੋਲ, ਉਹਦਾ ਜਿਹੜਾ ਬੰਦੇ ਨੇ ਹੈਗੀ ਆ ਉਹ
ਪਿਛਲੀ ਗੱਲ ਅਸੀਂ ਜੀ ਫਾਰਮ ਕਢਾਤਾ, ਸੰਗਰੂਰ ਕਢਾਤਾ, ਇਹਨਾਂ ਨੂੰ ਤਲਾਹਾ ਲਾ ਦੇ ਵੀ ਸੰਗਰੂਰ ਤੋਂ ਚੱਕ ਲਿਆਓ, ਕੋਈ ਗਿਆ ਨਹੀਂ। ਪਹਿਲਾਂ ਸੁਣ ਲਓ ਹੁਣ।
ਉਹਦਾ ਆਪ ਹੀ ਅਗਲੇ ਨੂੰ।
ਖੜੇ ਉਹ ਯਾਰ ਗੱਲ ਤਾਂ ਸੁਣ ਲੈ। ਹੁਣ ਚੀਮੇ ਪਹਿਲਾਂ ਫੇਰ ਚੀਮੇ ਲਿਆਂਦਾ, ਉੱਥੋਂ ਨਹੀਂ ਲਿਆਂਦਾ।
ਹਜ਼ਾਰ ਲੱਗ ਜੂ ਵੱਧ ਤੋਂ ਵੱਧ ਕਿਰਾਏ ਦਾ, ਫਿਰ ਉੱਥੋਂ ਧਰਾ ਕੇ ਤੁਸੀਂ ਉਰੇ ਧਰਾ ਦਿੰਦੇ।
ਨਹੀਂ, ਜਿਹੜਾ ਹੁਣ
ਜੇ ਤੇਰਾ ਮੱਚੇ ਦਾ ਤੂੰ ਨਹੀਂ ਲਿਆਉਣਾ ਆਪਣੇ ਖੇਤ।
ਹੋਰ ਠੇਕੇ ਵਾਲੇ ਦਾ
ਠੇਕੇ
ਨਹੀਂ, ਮੇਲੀ ਦਾ ਵਾਹਣ ਮੇਰੇ ਲਵੇ ਠੇਕੇ ਦਾ ਦੋ ਕਿੱਲਾ ਟਰਾਫਾ ਮੈਂ ਡਿੱਗ ਕੇ
ਆਪ ਲਿਆਉਣਾ ਪੈਂਦਾ ਠੇਕੇ ਵਾਲੇ ਨੂੰ।
ਖਰਚਾ ਦੇਵਾਂਗੇ, ਖਰਚਾ ਦੇਵਾਂਗੇ ਗੁਰੂ ਘਰ ਵਾਲੇ ਲਿਆ ਤਾਂ ਅਗਲਾ ਸਕਦਾ ਖਰਚਾ ਦਾ ਖਰਚਾ ਦਾ ਲਾਈ ਆ ਸਾਰਾ ਖਰਚਾ ਲਾਇਆ ਸਾਰਾ ਅਸੀਂ ਨੇ, ਲਿਆ ਤਾਂ ਸਕਦਾ, ਲਾ ਤਾਂ ਜਾ ਸਕਦਾ ਬੰਦਾ। ਜਦੋਂ ਮੈਂ ਕਹਿੰਦਾ ਵੀ ਚੱਕ ਲਿਓ, ਜਦੋਂ ਤੂੰ ਜਾਂਦੀ ਨਹੀਂ, ਫਿਰ ਮੈਂ ਕੀ ਕਰਾਂ? ਵੀ ਅਸੀਂ ਫਿਰ ਧਰ ਦਈਏ, ਕਰਾ ਤਾਂ ਦਿਓ ਗੁਰੂ ਘਰ।
ਆਪੀ ਦਾ ਕਹਾਣੇ ਆਪੀ ਕਹਾਣੇ ਦੀ ਵੀ ਜਿਹੜਾ ਬੱਚਾ ਖਰਚਾ ਤਾਂ ਕਹਿੰਦਾ ਨੇ, ਖਰਚਾ ਦਾ ਗੁਰੂ ਘਰ
ਪੰਜ ਸੌ ਰੁਪਇਆ ਉਹਨੂੰ ਦਿੱਤਾ।
ਲਿਆਊਗਾ ਯਾਰ ਅਗਲਾ, ਕਰਾਵਾਂਗੇ ਸਾਰਾ ਕੰਮ।
ਉਹ ਚੱਲ ਉਹ ਤਾਂ ਠੀਕ ਹੈ ਵੀ ਹਾਂ, ਹਜ਼ਾਰ ਰੁਪਇਆ ਕਿਰਾਇਆ ਦੇ ਦੂ,
ਲਿਆਵੇ ਆਪ।
ਕਰਾਉਣਾ ਤਾਂ ਸੋਨੂੰ ਹੀ ਪਊਗਾ ਨਾ ਕੰਮ।
ਉਹ ਤਾਂ ਯਾਰ ਕਾਬੂਦਾਰੀ।
ਹਾਂ।
ਉਹਦਾ ਅਸੀਂ ਕਹਿਤਾ ਵੀ ਸਾਡੀ ਜ਼ਿੰਮੇਵਾਰੀ। ਹਾਂ, ਉਹ ਹੋ ਜਾਏ, ਉਹ ਅਗਲੇ ਦਾ ਆਪਣਾ ਭਰਾਵੇ।
ਖੇਚਲਾ ਅਗਲੇ ਦੀ ਆ, ਕਢਾਉਣਾ ਸੋਨੂੰ ਪਊ।
ਹਾਂ, ਉਹ ਆਪਣੀ ਜ਼ਿੰਮੇਵਾਰੀ, ਉਹਦਾ ਪੈਸਾ ਵੀ ਆਪਣੀ ਹੈ।
ਬਸ ਫਿਰ।
ਕਢਾ ਕੇ ਤਾਂ ਪਹਿਲਾਂ ਵੀ ਦੇਤਾ ਸੀ।
ਫਿਰ ਲਿਆਂਦੀ ਨਹੀਂ ਅਗਲਾ।
ਮੰਗਾ ਲਿਆ ਉੱਥੋਂ ਵੀ ਤੇ।
ਆਖਰ ਚੋਰ ਵੀ ਫੜਨਾ।
ਕਹਿੰਦਾ ਗੱਲਾਂ ਹੀ ਕਰ ਲਓ, ਨਹੀਂ ਭਾਈ ਬੋਲੀ ਸੁਣ ਲਓ।
ਚਲੋ ਜੀ, ਬੋਲੋ ਜੀ ਪ੍ਰਧਾਨ ਜੀ।
ਸੱਤਰ ਹਜ਼ਾਰ ਦੀ ਬੋਲੀ ਆ ਗੁਰੂ ਘਰ ਦੀ ਭਾਈ।
ਗੁਰੂ ਘਰ ਵਾਲੇ ਵਾਹਣ ਕਿਹੜਾ? ਗਾਹਾਂ ਹਰੀਸੂ ਵਾਲਾ ਵਾਹਣ ਹੈ ਭਾਈ, ਉਹਦੀ ਸੱਤਰ ਹਜ਼ਾਰ ਦੀ ਬੋਲੀ ਗੁਰੂ ਘਰ ਦੀ ਹੈ।
ਗੁਰੂ ਘਰ ਦੀ ਹੈ।
ਬਹੱਤਰ ਹਜ਼ਾਰ।
ਬਹੱਤਰ ਹਜ਼ਾਰ ਲਿਖ ਭਾਈ।
ਮਨਿੰਦਰ ਸਿੰਘ, ਮਨਿੰਦਰ ਸਿੰਘ ਬਹੱਤਰ ਹਜ਼ਾਰ।
ਹਾਂਜੀ, ਬੋਲੋ ਭਾਈ। ਤਿਹੱਤਰ ਹਜ਼ਾਰ ਲਿਖ ਭਾਈ ਸੱਤੂ।
ਹਾਂ, ਚੁਹੱਤਰ, ਤਿਹੱਤਰ, ਸੱਤਰ ਤੇ ਤਿੰਨ, ਛੱਤੀ।
ਛੱਤੀ, ਹਾਂ। ਹਾਂਜੀ, ਹਜ਼ਾਰ ਹੋਰ।
ਚੁਹੱਤਰ।
ਅੱਛਾ, ਉਹਦੀ ਤਾਂ ਪਚੱਤਰ ਤੇ ਕਿਹੜਾ ਹੁਣ?
ਚੁਹੱਤਰ ਤੇ ਮਨਿੰਦਰ।
ਦੇਖ ਭਾਈ। ਹਾਂਜੀ, ਹੋਰ ਬੋਲੋ। ਬੋਲ ਸੱਤੂ।
ਹਜ਼ਾਰ ਹੋਰ ਕਰ ਦੋ ਜੀ।
ਪਚੱਤਰ ਕਰ।
ਪਚੱਤਰ।
ਹਾਂਜੀ।
ਮੈਂ ਦੋ ਬੰਦੇ ਬੋਲੀ ਦਵਾਉਣ ਵਾਲੇ ਦੋ ਨੇ ਯਾਰ। ਹਾਂ, ਜਿਹਨੇ ਬਾਹਰ ਲੈਣਾ।
ਹਾਂ ਵੀ ਪਚੱਤਰ ਹਜ਼ਾਰ ਗਾਹਲੇ ਤੱਕ ਦਾ ਬੋਲੀ ਆ ਭਾਈ।
ਬੋਲੋ ਭਾਈ।
ਬੋਲੋ।
ਕਰ ਦਈਏ ਫਿਰ ਪਚੱਤਰ ਹਜ਼ਾਰ ਇੱਕ, ਦੋ, ਤਿੰਨ।
ਬੋਲਦਾ ਬਾਈ ਕੋਈ?
ਹੈਗੀ ਕਿ ਜਸ ਗੱਜ ਕਰਾਂ?
ਕਿਉਂ ਭਾਈ?
ਹਾਂ।
ਕੋਈ ਕੋਈ ਕਰ ਲਓ, ਹਜ਼ਾਰ ਬਣਾ ਲਓ।
ਹਾਂ ਬਈ, ਪਚੱਤਰ ਹਜ਼ਾਰ ਰੁਪਈਆ ਗਾਹਾਂ ਦੇ ਟੱਕ ਦਾ ਛੱਤੂ ਦਾ।
ਹੁਣ ਦੱਸ ਦੇਖ ਲਓ ਭਾਈ।
ਹੁਣ ਬੋਲ ਸਕਦੇ ਹੋ? ਹਾਂ ਵੀ ਹੈ ਕਿਸੇ ਦੀ ਰਾਏ?
ਕਰ ਦੋ ਜੀ ਫਿਰ ਇੱਕ ਦੋ ਤਿੰਨ।
ਕਿਉਂ ਬਈ?
ਤੋੜੋ ਹੋਰ ਪਚੱਤਰ ਹਜ਼ਾਰ ਹੋ ਗਈ।
ਇੱਕ ਬੋਲਦਾ ਕੋਈ? ਅੱਛਾ, ਹਾਂ, ਕੋਈ ਨੀ, ਕੋਈ ਨੀ।
ਅਠੱਤਰ
ਦੇਖ ਬਈ, ਬਘੇਲ ਸਿੰਘ
ਅਠੱਤਰ ਹਜ਼ਾਰ।
ਕਿੰਨਾ ਵਾਹਣ ਲੱਗ।
ਮੈਂ ਨਹੀਂ ਪਤਾ।
ਕਿੰਨਾ ਵਾਹਣਾ ਜੀ ਇਹ?
ਵਾਹਨ ਆਪਣਾ ਉਹ ਗਾਹਾਂ ਹੈ, ਗਾਹਾਂ ਤੱਕ ਵਾਹਨ।
ਘੁੰਮਣ ਵਾਲਾ। ਪੌਣੇ ਸੱਤ, ਪੌਣੇ ਸੱਤ।
ਪੌਣੇ ਸੱਤ ਕਿੱਲੇ ਵਾਹਣ ਦੇ ਨੇ ਉਹ।
ਉਹ ਤੈਨੂੰ ਸ਼ੱਕ ਪੁੱਤ ਮਿਲਣੀ ਯਾਰ
ਬਿਆਨਾ ਦੱਸ ਦੋ, ਇਹ ਹੁਣ ਆਏ ਨੇ। ਪੰਜ ਹਜ਼ਾਰ ਕਿੱਲੇ ਦਾ ਬਿਆਨਾ ਬਾਈ ਕੱਲ ਨੂੰ ਲਿਆ ਜਾਊਗਾ, ਠੀਕ ਹੈ?
ਹਾਂਜੀ,
ਅੱਜ ਹੀ ਲੋ, ਕੱਲ ਵਾਲੀ ਗੱਲ ਫਿਰ।
ਚੱਲ ਕੋਈ ਨੀ, ਅੱਜ ਤਾਂ ਕੱਲ ਤੇ ਛੱਤੂ ਕੋਈ ਫਰਕ ਨਹੀਂ।
ਕੰਪਿਊਟਰ ਕਰਾਇਆ, ਉਹ ਚ ਲਵਾ ਕੇ ਦੇਣਾ ਹੈ। ਉਹ ਵਾਹਣ ਚ ਇਹ ਹੁਣ ਆਏ ਨੇ।
ਪਤਾ ਲਿਖਿਆ ਹੈ ਉੱਤੇ
ਕਿੰਨਾ? ਪਚੱਤਰ, ਸੱਤਰ, ਸੱਤਰ ਹਜ਼ਾਰ ਭਾਈ ਬਘੇਲ ਸਿੰਘ
ਅਠੱਤਰ ਹੈ,
ਹੈ।
ਅਠੱਤਰ, ਪਚੱਤਰ ਤੋਂ ਸੱਤਰ ਕਿਵੇਂ ਹੋਊ ਪਚੱਤਰ ਤੋਂ ਬਾਬਾ?
ਉਹੀ ਬੰਦਾ ਬੋਲਿਆ।
ਓਏ ਹਟ ਜਾ, ਉਹ ਅਠੱਤਰ ਹਜ਼ਾਰ ਹੈ,
ਦੋ ਘੱਟ ਅੱਸੀ,
ਅਠੱਤਰ ਹਜ਼ਾਰ ਹੈ। ਸੱਤਰ ਤੇ ਅੱਠ, ਦੋ ਘੱਟ ਅੱਸੀ।
ਦੋ ਘੱਟ ਅੱਸੀ।
ਹਾਂ
ਹਾਂ, ਤੂੰ ਬੋਲ,
ਵਾਇਆ ਬੁੱਟੇ।
ਆ ਜਾ ਆ ਯਾਰ ਤੂੰ
ਤੂੰ ਵੀ ਆ ਜਾ।
ਇਹਦੀ ਗੱਲ ਸੁਣੋ ਬਾਈ ਮਾੜੀ।
ਆ ਜਾ, ਖੜ ਜਾ।
ਮੱਕੀ ਮੁੱਕੀ ਦਾ ਤਾਂ ਨਹੀਂ ਕੋਈ ਇਤਰਾਜ਼ ਕਰਦੇ?
ਹੈ ਨਾ ਨਾ, ਸਾਡੇ ਕੋਲ ਕੋਈ ਇਤਰਾਜ਼ ਨਹੀਂ, ਮੱਕੀ ਬੀਜ ਸਕਦੇ।
ਮੱਕੀ ਮੁੱਕੀ
ਠੀਕ ਆ ਗੱਲ।
ਅਠੱਤਰ ਹਜ਼ਾਰ ਦੀ ਬੋਲੀ ਆ ਭਾਈ ਬਘੇਲਾ ਸਿੰਘ ਦੀ, ਅਠੱਤਰ ਹਜ਼ਾਰ ਦੀ। ਕੋਈ ਉਸ ਤੋਂ ਵੱਧ ਕੇ ਲੈਣਾ ਚਾਹੁੰਦਾ ਹੈਗਾ ਕੋਈ ਗਾਹਕ ਹੋਰ?
ਹੈਗੇ ਹੈਗੇ ਨੇ, ਹੈਗੇ ਨੇ। ਉਹ ਤੂੰ ਆਪਣੀ ਨਾ ਕਹਲਾ।
ਨਹੀਂ, ਕਹਾ ਤਾਂ ਨਹੀਂ, ਬੋਲੋ ਤਾਂ ਸਹੀ ਵੀ ਕੋਈ ਜਦ ਕਰਦੇ ਅਸੀਂ ਕਹਾਲ ਕਾਹਦੀ ਹੈ?
ਆ ਪੰਜ ਸੌ ਹੋਰ ਲਾ ਭਾਈ ਸੱਤੀ ਦਾ।
ਹੈਂ
ਸਾਢੇ ਅਠੱਤਰ।
ਸੱਤੀ ਦਾ
ਗੜ ਉੱਚੀ ਦੇਣੇ ਦਿਆ ਕਰੋ ਬੋਲੀ ਮੜੀ ਜੀ।
ਸੱਤਰ ਹਜ਼ਾਰ ਪੰਜ ਸੌ ਹੋ ਗਿਆ ਭਾਈ ਸੱਤੀ ਦਾ।
ਹਾਂ, ਹੈ ਬੋਲ,
ਹੋਰ ਬੋਲੋ,
ਪਤਾ ਤਾਂ ਲੱਗਿਆ ਅਗਲੇ ਨੂੰ।
ਰਾਏ ਕਰ ਲੋ ਕੋਈ ਨਾ, ਆਪਦੀ ਟਿਕਾਈ ਨਾ ਬੋਲੀ ਦੇ ਦਾਂਗੇ ਤੁਹਾਨੂੰ ਕਾਹਲ ਨਹੀਂ।
ਕਰ ਲੋ, ਕਰ ਲੋ, ਰਾਇ ਕਰ। ਇਹ ਕੋਈ ਐਵੇਂ ਟੱਕਾ ਨਹੀਂ ਲੱਗਣਾ ਉਹਦਾ, ਸੋਚ ਕੇ ਗੱਲ ਆ।
ਹੁਣ ਟਾਈਮ ਦੇ ਦੇ ਬੰਦ ਕਰ।
ਕਾਲਾ ਬੰਦਾ ਹੀ ਲੈ ਰਿਹਾ ਸੀ ਸੱਟੀ।
ਪੰਦਰਾਂ ਸੌ ਘੱਟ ਅੱਸੀ ਤੇ ਵਗ ਗਿਆ ਹੁਣ।
ਪੰਦਰਾਂ ਸੌ ਘੱਟ ਅੱਸੀ ਦਾ।
ਅੱਗੇ ਦੇਖੋ ਕਿਹੜਾ ਲਾਊ ਬੋਲੀ।
ਪੂਰਾ ਅੱਸੀ ਦਾ ਕਰ।
ਆ ਪੂਰਾ ਅੱਸੀ ਲਿਖ ਭਾਈ।
ਕਿਹਦਾ?
ਅੱਸੀ ਹਜ਼ਾਰ ਬਘੇਲਾ ਸਿੰਘ।
ਬਘੇਲ ਸਿੰਘ।
ਕੱਸੀ ਦਾ ਪਾਣੀ ਆ ਹੁਣ ਤਾਂ ਵਧੀਆ।
ਬੋਲ ਭਾਈ।
ਹੋਰ
ਠੀਕ ਹੈ।
ਇਕਿਆਸੀ ਲਿਖ।
ਮੋਗਾ ਪੈਂਦਾ।
ਸੱਤੀ ਦਾ ਇਕਿਆਸੀ ਆ ਭਾਈ। ਅੱਸੀ ਤੇ
ਹੋਰਾ ਮੈਂ ਲਵਾ ਕੇ ਆਇਆ ਕਰੂ ਪਾਣੀ।
ਆ ਵਿੱਚ ਲਿਖ ਲਿਓ।
ਵਿੱਚ ਲਿਖ ਲਓ, ਮੈਂ ਲਵਾ ਕੇ ਆਇਆ ਕਰੂ ਪਾਣੀ।
ਖੜ ਜਾ ਤੂੰ, ਪਾਣੀ ਤੂੰ ਲਵਾਈ ਨਹੀਂ।
ਬੋਲੀ ਲੱਗ ਜਾਂਦੇ ਪਹਿਲਾਂ। ਖਬਰਾਂ ਹੈ ਜਾਂ ਬੰਦਾ ਵਾਹਣ ਲੈ ਲੈ ਜਿਹਦੇ ਨਾਲ ਤੇਰੀ ਬਣਦੀ ਨਾ ਹੋਵੇ ਫੇਰ।
ਭਾਈ ਉਹਨਾਂ ਧਿਆਨ ਦਿਓ ਯਾਰ ਦੋ ਮਿੰਟ। ਇੱਧਰ ਧਿਆਨ ਦਿਓ ਬਾਈ। ਹਾਂਜੀ।
ਇਕਿਆਸੀ ਕਰਤਾ ਇਹਨਾਂ ਨੇ।
ਇਕਿਆਸੀ ਹਜ਼ਾਰ ਸੱਤੀ ਦਾ ਭਾਈ, ਅੱਸੀ ਤੇ ਇੱਕ ਹਜ਼ਾਰ ਕਿੱਲੇ ਦਾ। ਕਿੱਲੇ ਦਾ ਜੀ, ਕਿੱਲੇ ਦਾ।
ਐਂ ਤਾਂ ਹੁਣ ਪਤਾ ਹੀ ਆ, ਹੁਣ ਸਾਰੇ ਵਾਹਣ ਦਾ ਥੋੜੀ ਹੋਊ।
ਬੋਲੋ ਵੀ।
ਤੀਹ।
ਪਾਣੀ ਦਾ ਵਾਧੂ ਆ। ਤੀਹ ਦੀ ਆਈ। ਪਾਣੀ ਦਾ ਪਾਣੀ ਦੀ ਕੋਈ ਹਾਂ ਭਾਈ, ਇਕਿਆਸੀ ਪੰਜ ਸੌ ਲਿਖ ਪਈ ਬਘੇਲੇ ਦਾ। ਉਹਦੀ ਕੀ ਜ਼ਿੰਮੇਵਾਰੀ ਹੈ ਯਾਰ? ਉਹ ਤਾਂ ਆਊਗਾ ਤਾਂ ਲੱਗੂ, ਜਿਵੇਂ ਵਾਰੀ ਆ ਉਵੇਂ ਉਹਦਾ ਲੱਗੂ।
ਮਰ ਜਾਂਦਾ ਉਹਨੂੰ ਵੱਢਣ ਕੌਣ ਦਊ? ਦੋ ਵਾਰ ਉਹ ਡਾਂਗਾ ਯਾਰ, ਉਹਨੂੰ ਉਸੇ ਨੂੰ ਦਿਓ ਯਾਰ।
ਇਕਿਆਸੀ ਹਜ਼ਾਰ ਪੰਜ ਸੌ।
ਇਕਿਆਸੀ ਹਜ਼ਾਰ ਪੰਜ ਸੌ ਪਹੁੰਚ ਗਈ ਬੋਲੀ ਇਕਿਆਸੀ ਪੰਜ ਸੌ ਤੇ।
ਹਾਂਜੀ, ਇਕਿਆਸੀ ਹਜ਼ਾਰ ਪੰਜ ਸੌ ਆ ਭਾਈ। ਬਿਆਸੀ ਹਜ਼ਾਰ ਸੱਤੀ ਦਾ ਲਿਖ ਭਾਈ।
ਅੱਸੀ ਹਜ਼ਾਰ।
ਹਾਂ, ਅੱਸੀ ਹਜ਼ਾਰ ਦੋ, ਅੱਸੀ।
ਅੱਸੀ ਤੇ ਦੋ।
ਭਾਈ ਬਿਆਸੀ ਹਜ਼ਾਰ ਹੋ ਗਿਆ ਕਿੱਲੇ ਦਾ, ਸੱਤੀ ਦਾ।
ਪਚਾਸੀ ਦੀ ਤਾਂ ਲੈ ਉਹ ਦੱਬ ਗਿਆ ਹੀ ਹੌਲੀ ਹੌਲੀ।
ਜਾਊਗਾ ਜਾਊਗਾ, ਹਜ਼ਾਰ ਹਜ਼ਾਰ ਨਾਲ ਜਾਊ।
ਹੋਰ ਲਾਓ ਟੋਲੇ ਮੈਂ ਕਰ ਲੂੰ।
ਇੱਕ ਮਿੰਟ ਕਰ ਲੋ ਕਰ ਲੋ, ਕੋਈ ਨਹੀਂ। ਅਸੀਂ ਤਾਂ ਲੈਣੀ ਨਹੀਂ ਯਾਰ, ਨਾ ਅਸੀਂ ਤੇਰੇ ਵਾਂਗੂ ਬੋਲੀਏ। ਲੈ ਲਾ ਬਾਹਣ, ਫਿਰ ਦੇਖ ਲਾ।
ਤੂੰ ਵੀਡੀਓ ਬਣਾ ਲਾ।
ਵੀਡੀਓ ਤਾਂ ਬਣੀ ਜਾਂਦੀ ਆ।
ਜੀ ਰਾਏ ਜੀ ਕਰੀ ਜਾਂਦਾ।
ਦਵਾ ਦਿਓ।
ਕਹਿੰਦਾ ਜਾਂਦੇ ਕਿ ਲੈ ਲੈ ਭਾਈ।
ਕਰੋ ਕਰੋ ਰਾਏ ਕਰੋ।
ਵੱਡੇ ਭਾਈ ਨੂੰ ਬੁਲਾ ਲਾ ਆਪਦੇ ਨੂੰ।
ਲਾ ਦੇ ਟੁੱਲ ਦੋ ਦਿਨਾਂ ਖਿੱਚ ਲਾਂਗੇ।
ਕਰ ਲੋ ਰਾਇ ਕਰ ਲੋ ਕੋਈ।
ਨਾ ਸਾਡੇ ਵਾਲੀ ਲਾਈਨ ਤੇ ਆ ਜਾਏਗਾ ਤੂੰ। ਉਧਰਲਾ ਪਾਣੀ ਵੀ ਉੱਧਰ ਲੱਗਦਾ। ਚੱਲ ਉਰੇ ਵਾਲਾ ਲੈ ਸਾਡੇ ਲਵੇ ਅੰਬਰ ਵਾਲਾ ਪਾਣੀ ਪਾ ਦਾਂਗੇ।
ਹਾਂ ਬਾਈ।
ਬਿਆਸੀ ਪੰਜ ਸੌ।
ਆ ਬਿਆਸੀ ਪੰਜ ਸੌ ਬਾਈ ਬਘੇਲਾ ਸਿੰਘ। ਹਾਂ, ਬਿਆਸੀ ਪੰਜ ਸੌ ਬੋਲ ਵੀ। ਤਿਰਾਸੀ ਹਜ਼ਾਰ ਲਿਖਦੇ ਭਾਈ ਸੱਤੀ ਦਾ।
ਛੱਤੀ ਦਾ ਤਿਰਾਸੀ ਹਜ਼ਾਰ।
ਹਾਂ, ਤਿਰਾਸੀ ਆ ਭਾਈ, ਠੀਕ ਆ। ਨਾ ਪੁੱਛ ਕੇ ਹੱਕ ਆ, ਊਂ ਅਸੀਂ ਵਧਾ ਲਈਏ ਮਗਰੋਂ ਅਗਲਾ ਕਹੇ ਮੈਂ ਤਾਂ ਕਿਹਾ।
ਤੁਸੀਂ ਲਾਉਂਦੇ ਜੀ ਬੋਲੀ?
ਯਾਰ ਭਾਈ ਸੱਤ ਪਾਲ ਅੱਸੀ ਤੇ ਤਿੰਨ ਹਜ਼ਾਰ ਬੋਲ ਵੀ। ਅਸੀਂ ਤਾਂ ਇੱਕ ਲੈਣਾ ਨਹੀਂ।
ਬੋਲ ਬਾਈ।
ਮਹਿੰਦਰ।
ਬੋਲ ਵੀ।
ਹੈਗੇ ਤੇ ਉਹ
ਤਿਰਾਸੀ ਦੋ ਸੌ ਲਿਖ ਭਾਈ ਬਘੇਲਾ ਸਿੰਘ।
ਜਮਾਨੇ ਨਹੀਂ ਤਾਂ ਬੰਦੇ ਨਹੀਂ ਪੈਨ ਖਰਾਬ ਕਰੀ ਜਾਂਦੇ ਤੁਸੀਂ।
ਕੋਈ ਨਾ, ਸਾਨੂੰ ਵੀ ਦਿਖਾ।
ਅਸੀਂ ਤਾਂ ਇੱਕ ਰੁਪਿਆ ਵਧੇ ਵਧਾਉਣੀ ਹੈ, ਸਾਡਾ ਤਾਂ ਫਰਜ਼ ਹੈ।
ਨਾ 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 ਨਾ, ਵਧਾਈ ਹੈ ਵੀ, ਚਾਹੇ ਦੋ ਸੌ ਵਧਾਈ ਹੈ।
ਆਹ ਦੇਖ ਬਈ ਪੂਰਾ ਚੁਰਾਸੀ ਕੇ ਸਾਢੇ ਸਾਢੇ ਤਿਰਾਸੀ।
ਸਾਢੇ ਤਿਰਾਸੀ।
ਹਾਂ, ਸੱਤੀ ਦਾ ਸਾਢੇ ਤਿਰਾਸੀ ਹਜ਼ਾਰ ਭਾਈ, ਤਿਰਾਸੀ ਹਜ਼ਾਰ ਪੰਜ ਸੌ ਸੱਤੀ ਦਾ। ਚੁਰਾਸੀ ਹਜ਼ਾਰ ਲਿਖ ਪਈ।
ਹੁਣ ਆ ਗਿਆ ਆਨੇ ਤੋਂ।
ਚੁਰਾਸੀ ਹੋ ਗਿਆ ਜੀ ਪੂਰਾ।
ਪਚਾਸੀ ਕਰ ਦੇ ਫਿਰ, ਪਚਾਸੀ ਕਰੋ ਸਿੱਧਾ।
ਹੁਣ ਮਾਰਾ ਹੋਰ ਵੀ ਦੋ ਦੋ ਸੌ ਜਿਹਾ ਕਰੀ ਜਾਂਦੇ ਨੇ, ਦੇਖੀ ਜਾਊ ਇੱਕ ਪਾਸਾ ਚੱਕ ਦੇ ਫੱਟੇ।
ਹਜ਼ਾਰ ਰੁਪਏ ਸੱਤੀ ਦਾ।
ਪਚਾਸੀ ਪੰਜ ਸੌ
ਆ ਪਚਾਸੀ ਪੰਜ ਸੌ ਬਘੇਲੇ ਦਾ ਕਰ ਭਾਈ।
ਪਚਾਸੀ ਪੰਜ ਸੌ।
ਹਾਂ, ਬਘੇਲ ਸਿੰਘ ਦਾ ਪਚਾਸੀ ਪੰਜ ਸੌ ਭਾਈ।
ਆ ਛਿਆਸੀ ਹਜ਼ਾਰ ਸਤਪਾਲ ਦਾ ਭਾਈ, ਛਿਆਸੀ ਹਜ਼ਾਰ ਹੋ ਗਿਆ ਜੀ।
ਹੁਣ ਵਧ ਗਿਆ ਸਾਡੇ ਅੰਗ ਤੋਂ, ਹੁਣ ਹਜ਼ਾਰ ਨੂੰ
ਪਚਾਸੀ ਤੱਕ ਦਾ ਮੈਂ ਜੱਤੀ ਹੋਈ ਸੀ, ਹੁਣ ਸਾਨੂੰ ਪਤਾ ਲੱਗਿਆ।
ਦੇ ਦਈਏ ਬਈ, ਚਲੋ।
ਕੋਈ ਨਾ, ਮੈਂ ਤਾਂ ਜਾਓ ਦੂਜੇ ਤੇ ਦੇਖ ਲਓ। ਕੋਈ ਨਾ, ਕੋਈ ਨਾ, ਹਾਲੇ ਆਈ ਰੱਖ ਬਸ, ਛੱਡ ਦੇ, ਕੋਈ ਗੱਲ। ਬੋਲੋ ਬਾਈ, ਹੋਰ ਕੋਈ ਬੋਲਦਾ? ਛਿਆਸੀ ਹਜ਼ਾਰ ਰੁਪਿਆ ਸਤਪਾਲ ਦਾ, ਅੱਸੀ ਤੇ ਅੱਸੀ ਬੋਲਦਾ ਬਾਈ ਕੋਈ?
ਦੇਖ ਲਓ ਹੁਣ ਤਾਂ ਹਜ਼ਾਰ ਪੰਜ ਸੌ,
ਇੱਕ ਦੋ,
ਦੇਖ ਲਓ, ਦੋ ਸੌ।
ਤਿੰਨ,
ਬਸ ਤੋੜ ਦੋ ਬਈ।
ਸਤਪਾਲ ਦੇ ਨਾਲ।
ਛਿਆਸੀ ਹਜ਼ਾਰ ਨੂੰ ਬਾਗੀ ਜੀ ਬੋਲੀ।
ਛਿਆਸੀ ਹਜ਼ਾਰ ਨੂੰ ਭਾਈ ਪੂਰਾ। ਆਪਣਾ ਜਿਹੜਾ ਛੱਪੜੀ ਵਾਲਾ ਵਾਹਣ ਆ, ਉਹਦੀ ਬੋਲੀ ਸ਼ੁਰੂ ਕਰਨ ਲੱਗਿਆ ਆਪਾਂ। ਉਹ ਚ ਕਿਰਾਇਆ ਪਿਛਲੀ ਗੇੜ ਲੱਗਿਆ ਹੋਇਆ। ਉਹ ਸਾਢੇ ਤਿੰਨ ਕਿੱਲੇ ਛੱਪੜੀ ਵਾਲਾ ਦਾ ਹਨਾ, ਸਾਢੇ ਤਿੰਨ ਦਾ, ਸਾਢੇ ਤਿੰਨ ਇਹਦਾ ਸਾਈਨ ਮਰਵਾਏ ਤੇ। ਸੱਪੜੀ ਵਾਲਾ ਆਪਣਾ ਸਾਢੇ ਤਿੰਨ ਕਿੱਲੇ ਵਾਹਣ ਆ ਬਾਈ, ਕਰਾਹ ਉਹ ਚ ਪਿਛਲੀ ਗੇੜ ਲਵਾਇਆ ਹੋਇਆ, ਐਤਕੀ ਉਹ ਚ ਕਰਾਹ ਨਹੀਂ ਲਵਾਉਂਦੇ। ਉਹਦੀ ਸੱਤਰ ਹਜ਼ਾਰ ਤੋਂ ਬੋਲੀ ਉਹਦੀ ਸ਼ੁਰੂ ਆ ਗੁਰੂ ਘਰ ਦੀ ਬਸ।
ਲੈ ਫੜਾ ਉਰਾਂ ਫੇਰ ਦੇਖ ਲਓ।
ਇਹ ਤਾਂ ਫੇਰ ਦੇਖੀ।
ਇੱਧਰ ਦੇਖ ਲਓ ਝੱਟ।
ਫੋਟੋ ਖਿੱਚ ਕੇ ਲਈ। ਸੱਤਰ ਹਜ਼ਾਰ ਦੀ ਬੋਲੀ ਪਾ ਇੱਧਰ ਗੁਰੂ ਘਰ ਦੀ ਵੀ।
ਹੁਣ ਦੂਜੇ ਵਾਹਣ ਦੀ ਬੋਲੀ ਹੋ ਰਹੀ ਆ ਜੀ ਗੁਰੂ ਘਰ ਦੇ।
ਆ ਅੱਸੀ ਹਜ਼ਾਰ ਮਨਜਿੰਦਰ ਦਾ ਕਰਦੇ, ਸੱਤਰ ਗੁਰੂ ਘਰ ਦੀ ਪਾ ਕੇ।
ਦੂਜੇ ਟੱਕ ਦੀ।
ਬਿਆਸੀ ਹਜ਼ਾਰ ਰੁਪਿਆ, ਬਿਆਸੀ ਹਜ਼ਾਰ ਰਾਮ ਜੀ ਦਾ ਭਾਈ, ਸੱਪੜੀ ਵਾਲੇ ਵਾਹਨ ਤੇ ਬੋਲੋ। ਤਿਰਾਸੀ ਹਜ਼ਾਰ ਮਨਜਿੰਦਰ ਸਿੰਘ ਲਿਖ ਭਾਈ। ਪਚਾਸੀ ਹਜ਼ਾਰ ਰਾਮ ਜੀ ਦਾ ਲਿਖ ਅੱਗੇ ਭਾਈ। ਹਾਂ, ਤਿਰਾਸੀ, ਪਚਾਸੀ ਹਜ਼ਾਰ ਰਾਮ ਜੀ ਦਾ।
ਉਹ ਲਿਖਣ ਤੇ ਟਾਈਮ ਲੱਗਦਾ ਉਹਨੂੰ, ਮਸ਼ੀਨ ਥੋੜੀ ਆ ਉਹ।
ਦੇਖ, ਪੰਜ ਸੌ ਹੋਰ ਪਾ ਉਹਦਾ, ਪਚਾਸੀ ਹਜ਼ਾਰ ਪੰਜ ਸੌ ਕਰਦੇ ਮਨਜਿੰਦਰ ਦਾ। ਹਾਂਜੀ, ਛਿਆਸੀ ਹਜ਼ਾਰ ਅੱਗੇ ਰਾਮ ਜੀ ਦਾ ਲਿਖਦੀ। ਰਾਮ ਜੀ ਦਾ ਲਿਖ ਅੱਗੇ ਭਾਈ। ਛਿਆਸੀ ਹਜ਼ਾਰ, ਛਿਆਸੀ ਹਜ਼ਾਰ ਰੁਪਿਆ ਰਾਮ ਜੀ ਭਾਈ।
ਸਾਢੇ ਛਿਆਸੀ।
ਦੋ ਦੋ ਹਜ਼ਾਰ ਨਾਲ ਚੱਕ ਜਾ ਕਰ।
ਖਰਾਬ ਕਰਾਈ ਜਾਂਦਾ। ਛਿਆਸੀ ਹਜ਼ਾਰ ਪੰਜ ਸੌ।
ਹਜ਼ਾਰ ਵਧਾਇਓ ਜੇ ਵਧਾਓ, ਪੰਜ ਸੌ ਹਜ਼ਾਰ ਵਧਾਇਓ।
ਸਤਾਸੀ।
ਮਾਰੂ ਮੈਂ ਰੋੜਾ। ਹਜ਼ਾਰ ਵਧਾ ਦੇ ਯਾਰ। ਹਾਂ ਬਸ ਹਜ਼ਾਰ ਵਧਾ ਦੇ।
ਅਠਾਸੀ ਹਜ਼ਾਰ ਕਰ ਭਈ ਮਨਜਿੰਦਰ ਦਾ, ਅਠਾਸੀ।
ਪੰਜ ਸੌ ਹਜ਼ਾਰ ਵਧਾ ਦੇ, ਲਿਖਣ ਤੇ।
ਅਠਾਸੀ। ਹਾਂਜੀ, ਦੇਖ ਭਾਈ, ਹਾਂ,
ਉਨਾਨਵੇਂ ਹਜ਼ਾਰ।
ਉਨਾਨਵੇਂ ਹਜ਼ਾਰ ਰੁਪਿਆ ਭਾਈ, ਇੱਕ ਘੱਟ ਨੱਬੇ ਹਜ਼ਾਰ ਰੁਪਿਆ ਰਾਮ ਜੀ ਦਾ, ਇੱਕ ਘੱਟ ਨੱਬੇ ਕਰ ਭਾਈ ਸਤਪਾਲ ਸਿੰਘ, ਸਤਪਾਲ ਦਾ ਕਰ ਨੱਬੇ ਨਾ। ਨੱਬੇ ਹਜ਼ਾਰ ਰੁਪਿਆ ਸਤਪਾਲ ਦਾ ਭਾਈ, ਛੱਪੜੀ ਵਾਲੇ ਵਾਹਣ ਤੇ ਕਿੱਲੇ ਦਾ।
ਪ੍ਰਾਹੁਣਾ ਇੱਕ ਜ਼ੋਰ ਤਾਂ ਹੋਰ ਲਾ ਦੇ ਭੈਣ ਦਾ।
ਆਪਾਂ ਗੁਰੂ ਘਰ ਆਪਾਂ ਲੈਣਾ ਨਹੀਂ ਕਰਨਾ, ਗੁਰੂ ਘਰ ਵਾਸਤੇ ਬੋਲੀ ਗਿਆ ਜਾਂ ਅੜ ਜਾਂਦਾ ਲੈ। ਚਲੋ ਆਪਦੀ ਖੁਸ਼ੀ ਤੋਂ ਬੋਲੀ ਦਿਓ ਯਾਰ, ਜਿਹਨੂੰ ਪੁੱਗਦਾ ਦੇਖ, ਕਿਸੇ ਦੇ ਕਹੇ ਤੋਂ ਦਬਾਅ ਚ ਆ ਕੇ ਕੋਈ ਬੋਲੀ ਨਾ ਦਿਓ।
ਨਹੀਂ, ਆਪਣਾ ਸੇਵਾ ਵਾਸਤੇ
ਸਤਪਾਲ ਦਾ ਨੱਬੇ ਹਜ਼ਾਰ ਆ ਭਾਈ, ਬੋਲੋ ਹੈ ਕੋਈ ਚਾਹਵਾਨ?
ਕੋਈ ਨਾ ਕੋਈ ਇਧਰੋਂ ਹੋਰ ਠਾਉਣਾ ਪਊਗਾ, ਦੇਖੋ ਮਾੜਾ ਜਿਹਾ।
ਬੋਲੋ ਬਾਈ, ਨੱਬੇ ਹਜ਼ਾਰ ਰੁਪਿਆ ਸਤਪਾਲ ਦਾ ਹੈ ਕੋਈ ਚਾਹਵਾਨ? ਇਕਾਨਵੇਂ ਕਹਿ ਭਾਈ ਮੱਖਣ ਦਾ, ਮੱਖਣ ਦੇ ਇਕਾਨਵੇਂ।
ਕੋਈ ਨਾ ਕੋਈ ਤਾਂ ਉੱਠੂ।
ਮੱਖਣ ਸਿੰਘ ਦਾ ਇਕਾਨਵੇਂ ਹਜ਼ਾਰ।
ਸਾਢੇ ਇਕਾਨਵੇਂ ਹਜ਼ਾਰ ਸਤਪਾਲ ਦਾ ਭਾਈ, ਪਾ ਵੀ ਸਤਪਾਲ। ਇਕਾਨਵੇਂ ਹਜ਼ਾਰ ਪੰਜ ਸੌ।
ਨੰਗੇ ਜਰੀ ਬੈਠਾ ਉਦੋਂ।
ਪੰਜ ਸੌ ਰੁਪਿਆ ਸਤਪਾਲ ਦਾ ਭਾਈ, ਬੋਲੋ ਹੈ ਭਾਈ ਕੋਈ ਚਾਹਵਾਨ? ਇਕਾਨਵੇਂ ਹਜ਼ਾਰ ਪੰਜ ਸੌ ਰੁਪਿਆ ਸਤਪਾਲ ਦਾ।
ਫੇਰ ਨਾ ਕਿ
ਇੱਕ, ਹਾਂ ਹਾਂ ਕਰ ਦੇ, ਦੋ, ਤਿੰਨ।
ਇੱਕ ਖੇਤ ਦੀ ਬੋਲੀ ਹੋ ਗਈ ਸਾਢੇ ਇਕਾਨਵੇਂ ਹਜ਼ਾਰ ਨੂੰ। ਇੱਕ ਦੀ ਕਿੰਨੇ ਨੂੰ ਦੀ ਉਹ? ਛਿਆਸੀ ਹਜ਼ਾਰ ਨੂੰ। ਠੀਕ, ਓਕੇ, ਇਕਾਨਵੇਂ ਪੰਜ ਸੌ। ਲਓ ਜੀ, ਬੋਲੀ ਨਿਬੜ ਗਈ ਜੀ। ਇੱਕ ਖੇਤ ਦੀ ਬੋਲੀ ਹੋ ਗਈ ਜੀ ਛਿਆਸੀ ਹਜ਼ਾਰ ਨੂੰ ਠੇਕਾ ਤੇ ਇੱਕ ਖੇਤ ਦਾ ਹੋ ਗਿਆ ਜੀ ਸਾਢੇ ਇਕਾਨਵੇਂ ਹਜ਼ਾਰ ਨੂੰ। ਪਿੰਡ ਸਤੌਜ ਸਾਢੇ ਇਕਾਨਵੇਂ ਹਜ਼ਾਰ ਨੂੰ ਤੇ ਇੱਕ ਛਿਆਸੀ ਹਜ਼ਾਰ ਨੂੰ।
ਉਹ
ਆ ਮੁੰਡੇ ਨੇ ਲੈ ਲਈ ਜੀ ਵੀ ਜ਼ਮੀਨ ਗੁਰੂ ਘਰ ਵਾਲੀ ਠੇਕੇ ਤੇ, ਦੋਨੇ ਵਾਹਣੇ ਨੇ। ਆ ਪਾਰਟੀ ਵੀ ਕਰਤੀ ਆ, ਦੇਖੋ ਦੂਜਾ ਸਾਲ ਆ ਕਰਤੀ ਜੀ ਪਾਰਟੀ, ਤੀਜਾ ਸਾਲ ਲਗਾਤਾਰ ਮੱਲ ਮਾਰ ਗਿਆ ਜੀ ਮੁੰਡਾ।
ਕਿਹੜਾ ਬੈਠਾ ਸੀ ਮੇਰੇ ਕੋਲੇ।